ਜੇ ਉਹ ਸੱਠ ਪਰਸੈਂਟ ਕਹਿੰਦੇ ਨੇ, ਮੇਰੀ ਛੋਟੀ ਭੈਣ ਕਹਿੰਦੀ ਹੈ ਕਿ ਸੱਠ ਪਰਸੈਂਟ ਕੇਂਦਰ ਦਾ ਮੰਨ ਲਿਆ, ਚਾਲੀ ਪਰਸੈਂਟ ਪੰਜਾਬ ਸਰਕਾਰ ਦਾ, ਤੇ ਫਿਰ ਸਕੀਮ ਦਾ ਜਿਹੜਾ ਨਾਂ ਹੈ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਕਿਉਂ, ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਆਵਾਸ ਯੋਜਨਾ ਕਿਉਂ ਨਹੀਂ ਹੈਗੀ ਜੀ? ਮੁੱਖ ਮੰਤਰੀ ਦਾ ਨਾਮ ਵੀ ਐਡ ਕਰਾ ਦਿਓ, ਜਮੀ ਗੱਲ ਮੁੱਕ ਜੂਗੀ। ਫਿਰ ਇੱਕ ਮੈਂ ਉਹਨਾਂ ਦੀ ਗੱਲ ਸੁਣੀ ਮੇਰੀ ਛੋਟੀ ਭੈਣ ਦੀ ਕਿ ਜੀ ਮੈਂ ਆਪਦੇ ਘਰੇ ਪ੍ਰੋਗਰਾਮ ਕਿਉਂ ਰੱਖਿਆ। ਦੇਖੋ ਇਸ ਤਰ੍ਹਾਂ ਹੈ ਕਿ ਇਹ ਤਾਂ ਸਰਕਾਰ ਦਾ ਪ੍ਰੈਰੋਗੇਟਿਵ ਹੁੰਦਾ ਕਿ ਕਿੱਥੇ ਪ੍ਰੋਗਰਾਮ ਰੱਖਣਾ ਹੈ। ਨੰਬਰ ਇੱਕ, ਮੈਂ ਤਾਂ ਮੇਰੀ ਉਸ ਛੋਟੀ ਭੈਣ ਨੂੰ ਵੀ, ਦਾਮਨ ਨੂੰ ਵੀ ਬੇਨਤੀ ਕਰੂੰਗੀ, ਭੈਣੇ ਤੇਰਾ ਆਪਦਾ ਘਰ ਹੈ, ਤੂੰ ਵੀ ਆ ਜਾ, ਆਪਾਂ ਇਕੱਠੇ ਵੰਡ ਦਾਂਗੇ, ਕੀ ਦਿੱਕਤ ਹੈ। ਔਰ ਫਿਰ ਨਾਲੇ ਕਮੇਟੀ 'ਚ ਇਸ ਕਰਕੇ ਨਹੀਂ ਰੱਖਿਆ ਵੀ ਕਮੇਟੀ 'ਚ ਰੱਖਾਂਗੇ ਉਹ ਤੇ ਦੋ ਤਿੰਨ ਸੌ ਬੰਦੇ, ਚਾਰ ਸੌ ਬੰਦੇ ਦਾ ਲੱਖ ਪੰਜਾਹ ਹਜ਼ਾਰ ਰੁਪਏ, ਲੱਖ ਪੰਜਾਹ ਹਜ਼ਾਰ ਰੁਪਏ ਦਾ ਖਰਚਾ ਪਊ, ਕਿਉਂ ਸ਼ਹਿਰ ਤੇ ਬੋਝ ਪਾਵਾਂ, ਮੇਰੇ ਕੋਲ ਆਉਣਗੇ ਜਾਂ ਪੀ ਜਾਣਗੇ।
ਜਗ੍ਹਾ ਘੱਟ ਹੈ।
ਸੋ ਇਹਦੇ 'ਚ ਇਹ 'ਚ ਮਸਲਾ ਕੀ ਹੈ?
ਆਪਣੀ ਜਿਹੜੀ ਅੱਜ ਦੀ ਆਪਣੀ ਜਿਹੜੀ ਅੱਜ
ਹਾਲੇ ਸਰਕਾਰ ਦਾ ਜਿਹਦਾ ਜਿਹਦੇ ਵਾਸਤੇ ਅੱਜ ਸਾਰੇ ਸਾਥੀਆਂ ਨੂੰ ਅੱਜ ਬੇਨਤੀ ਕੀਤੀ ਕਿ ਉਹਨਾਂ ਨੂੰ ਜਿਹੜੇ ਸੈਂਕਸ਼ਨ ਲੈਟਰਸ ਨੇ ਉਹ ਦੇਣਗੇ ਤੇ ਫਿਰ ਤਾਂ ਕਿ ਉਹ ਆਪਦਾ ਘਰ ਹੈ ਜਿਹੜਾ ਵਧੀਆ ਤਰੀਕੇ ਨਾਲ ਪਾ ਸਕਣ।
ਟੋਟਲ ਕਿੰਨੀ ਲਾਗਤ ਹੈ ਜੀ, ਕਿੰਨੀ ਫੰਡ ਹੈ?
ਦੋ ਸੌ ਇੱਕ ਸਮਝ ਲਓ ਪੰਜ ਕਰੋੜ ਤੋਂ ਪਲੱਸ ਬਣ ਜਾਂਦਾ ਜੀ, ਜਿਹੜਾ ਕਿ ਅੱਜ ਇਹਨਾਂ ਦੋ ਸੌ ਪਰਿਵਾਰਾਂ ਨੂੰ ਢਾਈ ਲੱਖ ਰੁਪਏ ਪਰ ਫੈਮਿਲੀ ਪਰ ਘਰ ਹੈ ਜਿਹੜਾ ਇਹ ਰਾਸ਼ੀ ਹੈ ਜਿਹੜੀ ਉਹਦੇ।
ਹੋਰ ਕੀ ਅੱਗੇ ਪਲਾਨ ਹੈ ਜੀ?
ਹੋਰ ਅੱਗੇ ਬਾਕੀ ਪਲਾਨ ਦਾ ਡਿਵੈਲਪਮੈਂਟ ਤੇ ਚੱਲ ਹੀ ਰਹੇ ਨੇ ਜਾਂ ਇਸ ਤੋਂ ਇਲਾਵਾ ਜੋ ਪੰਜਾਬ ਦੇ ਵਿੱਚ ਖੇਡਾਂ ਦਾ ਮਾਹੌਲ ਬਣਾਉਣ ਦਾ ਸਰਕਾਰ ਮਕਸਦ ਜਿਸ ਨਾਲ ਕੰਮ ਕਰ ਰਹੀ ਹੈ, ਉਹਦੇ ਤਹਿਤ ਗਿਆਰਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਕੱਤੀ ਸੌ ਖੇਡ ਸਟੇਡੀਅਮ ਨੇ ਜਿਹੜੇ ਉਹਨਾਂ ਦੀ ਸ਼ੁਰੂਆਤ ਹੈ ਉਹ ਕੀਤੀ ਗਈ ਹੈ, ਜਿਸ ਦੇ ਤਹਿਤ ਮੈਂ ਆਪਣੇ ਹਲਕੇ ਸੁਨਾਮ ਦੇ ਵਿੱਚ ਉਨੱਤੀ ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਬਣਾਉਣੇ ਨੇ ਔਰ ਸਾਢੇ ਗਿਆਰਾਂ ਲੱਖ ਸਾਢੇ ਗਿਆਰਾਂ ਕਰੋੜ ਰੁਪਏ ਜਿਹੜਾ ਉਹ ਇਹਦੇ ਉੱਪਰ ਖਰਚਿਆ ਜਾ ਰਿਹਾ, ਜਿਹਦੇ ਵਿੱਚੋਂ ਅੱਜ ਤਕਰੀਬਨ ਗਿਆਰਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਨੀਂਹ ਪੱਥਰ ਜਿਹੜਾ ਰੱਖ ਕੇ ਆਇਆ। ਕੱਲ੍ਹ ਨੂੰ ਫਿਰ ਦੁਬਾਰਾ ਗਿਆਰਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਨੀਂਹ ਪੱਥਰ ਜਿਹੜਾ ਰੱਖਣ ਜਾਣਾ।
ਯੂਨੀਵਰਸਿਟੀ ਦੇ ਵਿਵਾਦ ਰੁਕਣ ਦਾ ਨਾਮ ਲੈ ਰਿਹਾ ਜੀ, ਕੀ ਯੂਨੀਵਰਸਿਟੀ ਦਾ ਵਿਵਾਦ ਨੂੰ ਲੈ ਕੇ ਤੁਹਾਡਾ ਪਾਰਟੀ ਦਾ ਕੀ ਕਹਿਣਾ?
ਹਾਂਜੀ, ਦੇਖੋ ਇਸ ਤਰ੍ਹਾਂ ਹੈ ਕਿ ਜਦੋਂ ਸਰਕਾਰਾਂ ਬਿਨਾਂ ਸੋਚੇ ਸਮਝੇ, ਬਿਨਾਂ ਸਰਕਾਰਾਂ ਲੋਕਾਂ ਦੇ ਸੈਂਟੀਮੈਂਟਸ ਨੂੰ ਧਿਆਨ ਦੇ ਵਿੱਚ ਰੱਖ ਕੇ ਕੋਈ ਨਾਦਰਸ਼ਾਹੀ, ਕੋਈ ਮੁਗਲਈ ਹੁਕਮ ਕਰ ਦਿੰਦੇ ਨੇ ਤੇ ਫਿਰ ਇਹੋ ਜਿਹਾ ਕੁਝ ਹੀ ਹੁੰਦਾ। ਪੰਜਾਬ ਯੂਨੀਵਰਸਿਟੀ ਪੰਜਾਬ ਪੰਜਾਬੀਆਂ ਦੀ ਔਰ ਪੂਰੇ ਨਾਰਥ ਹੀ ਮੈਂ ਸਮਝਦਾ ਪੂਰੇ ਮੁਲਕ ਦੀ ਇੱਕ one of the most prestigious institutes ਹੈ ਔਰ ਉਹਦੇ ਵਿੱਚ ਆਪ ਮੁਹਾਰੇ ਉੱਥੋਂ ਦੀ ਇਲੈਕਟਿਡ ਬਾਡੀ ਨੂੰ ਖਤਮ ਕਰਕੇ ਆਪਦੇ ਹੱਥ ਠੋਕ ਕੇ ਉੱਥੇ ਬਿਠਾ ਦੇਣਾ, ਇਹ ਉੱਥੋਂ ਕੰਮ ਛਿੜਿਆ ਤੇ ਫਿਰ ਜਿਹੋ ਜਿਹਾ ਰਿਬਟਲ, ਜਿਹੋ ਜਿਹਾ ਵਿਰੋਧ ਵਿਦਿਆਰਥੀਆਂ ਵੱਲੋਂ, ਟੀਚਰਸ ਵੱਲੋਂ, ਇੰਟੈਲੈਕਚੁਅਲਸ ਵੱਲੋਂ, ਮੀਡੀਆ ਵੱਲੋਂ, ਸਾਰੀਆਂ ਪੋਲੀਟੀਕਲ ਪਾਰਟੀਆਂ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਾਰਿਆਂ ਵੱਲੋਂ ਹੋਇਆ, ਜਿਹਦੇ ਤਹਿਤ ਕੇਂਦਰ ਸਰਕਾਰ ਨੂੰ ਝੁਕਣਾ ਪਿਆ। ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕੇਂਦਰ ਸਰਕਾਰ ਨੂੰ, ਮੋਦੀ ਜੀ ਨੂੰ, ਕਿ ਕਿਰਪਾ ਕਰਕੇ ਤੁਸੀਂ ਅੱਗ ਦੇ ਨਾਲ ਖੇਡਣ ਵਾਲਾ ਕੰਮ ਹੈ ਜਿਹੜਾ ਉਹ ਪੰਜਾਬ ਦੇ ਨਾਲ ਨਾਲ ਬਾਰ-ਬਾਰ ਇਹੋ ਜਿਹੇ ਪੰਗੇ ਲੈ ਕੇ ਬਾਂਹ ਮਰੋੜ ਕੇ ਕੰਮ ਨਾ ਕਰੋ। ਪਹਿਲਾਂ ਮੂੰਹ ਦੀ ਖਾਣੀ ਤੁਹਾਨੂੰ ਕਿਸਾਨ ਅੰਦੋਲਨ ਦੇ ਵਿੱਚ ਪੈ ਚੁੱਕੀ ਤੇ ਹੁਣ ਦੁਬਾਰਾ ਤੁਹਾਨੂੰ ਮੂੰਹ ਦੀ ਖਾਣੀ ਪਈ ਹੈ। ਕਿਰਪਾ ਕਰਕੇ ਉਹ ਫੈਸਲੇ ਲਓ ਜਿੰਨਾ ਜਿਹੜੇ ਲੋਕਾਂ ਦੀ ਮੰਗ ਹੋਣ, ਉਹਨਾਂ ਤੇ ਤਾਂ ਗੌਰ ਫਰਮਾਉਂਦੇ ਨਹੀਂ ਹੈਗੇ ਔਰ ਉੱਥੇ ਬੈਠ ਕੇ ਨਾਦਰਸ਼ਾਹੀ ਹੁਕਮ ਨੇ ਜਿਹੜੇ ਉਹ ਸੁਣਾ ਜਾਂਦੇ ਨੇ। ਇਹ ਇਹੋ ਜਿਹੇ ਧੱਕੇ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਨਾ।
ਇੱਕ ਇਹਨਾਂ ਦਾ ਕਹਿਣਾ ਵੀ ਭਾਜਪਾ ਦਾ ਢਾਈ ਸੌ ਕਰੋੜ ਰੁਪਈਆ ਵੀ ਸਾਡਾ ਉਹਨਾਂ ਵੱਲ ਬੋਲਦਾ ਯੂਨੀਵਰਸਿਟੀ ਦੇ ਵਿੱਚ, ਤੁਹਾਡੇ ਕੋਲ ਪੰਜਾਬ ਆਪ।
ਕਿਹਨਾਂ ਵੱਲ? ਨਹੀਂ, ਦੇਖੋ ਇਸ ਤਰ੍ਹਾਂ ਕਿ ਜੇ ਇਹੋ ਜਿਹਾ ਤੁਹਾਡੇ ਤੋਂ ਪਤਾ ਲੱਗ ਰਿਹਾ, ਜੇ ਕੋਈ ਇਹੋ ਜਿਹੀ ਗੱਲ ਹੋਈ ਉਹ ਤਾਂ ਹਰੇਕ ਚਾਹੇ ਸਰਕਾਰ ਨੇ ਆਪੋ ਆਪਣੇ ਸ਼ੇਅਰ ਮੁਤਾਬਕ ਜਿਹੜਾ ਦੇ ਦੇਣਾ। ਜੇ ਕੋਈ ਇਹੋ ਜਿਹੀ ਗੱਲ ਹੈਗੀ ਤੇ ਪੰਜਾਬ ਸਰਕਾਰ ਨਾਲ ਬੈਠ ਕੇ ਗੱਲ ਕਰ ਲੈਣ, ਬਟ ਮੇਰੇ ਨੌਲੇਜ ਦੇ ਵਿੱਚ ਤੁਹਾਡੇ ਤੋਂ ਹੀ ਸੁਣਨ ਨੂੰ ਮਿਲ ਰਿਹਾ, ਮੇਰੇ ਨੌਲੇਜ ਦੇ ਵਿੱਚ ਇਹੋ ਜਿਹੀ ਹਜੇ ਤੱਕ ਕੋਈ ਗੱਲ ਨਹੀਂ ਹੈਗੀ। ਅਮਨ ਜੀ।
ਬਿਹਾਰ ਦੇ ਵਿੱਚ ਐਗਜ਼ਿਟ ਪੋਲ ਐਨਡੀਏ ਸਰਕਾਰ ਦਾ ਰਿਹਾ ਜੀ ਬਿਹਾਰ ਦੇ ਵਿੱਚ,
ਹਾਂਜੀ, ਚਲੋ ਇਹ ਤੁਹਾਨੂੰ ਚੌਦਾਂ ਤਰੀਕ ਨੂੰ ਪਤਾ ਲੱਗੇਗਾ ਜੀ। ਤਾਂ ਐਗਜ਼ਿਟ ਪੋਲਸ ਨੇ, ਆਪਾਂ ਜਿੰਨੀ ਮਰਜ਼ੀ ਡਿਸਕਸ਼ਨ ਕਰ ਲਓ, ਹੁੰਦਾ ਮਹਿਜ਼ ਇੱਕ ਦਿਨ ਰਹਿ ਗਿਆ ਵਿਚਾਲੇ।
ਤੇ ਆਹ ਜਿਹੜੇ ਬੰਬ ਧਮਾਕੇ ਨੇ ਜੀ ਪੰਜਾਬ ਦੀ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਹਾਡੀ ਗਤੀਵਿਧੀਆਂ ਨੇ ਜੀ?
ਦੇਖੋ ਇਸ ਤਰ੍ਹਾਂ ਕਿ ਪੰਜਾਬ ਸਰਕਾਰ ਪਹਿਲਾਂ ਹੀ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਪੁਲਿਸ ਬੜੀ ਮੁਸਤੈਦ ਹੈ। ਇਹੋ ਜਿਹੀ ਕੋਈ ਵੀ ਅੱਤਵਾਦੀ ਘਟਨਾ ਜਾਂ ਲਾਅ ਐਂਡ ਆਰਡਰ ਜਿਹਦੇ ਨਾਲ ਡਿਸਟਰਬ ਹੋਵੇ, ਉਹ ਪੰਜਾਬ ਦੇ ਵਿੱਚ ਅਲਾਉ ਨਹੀਂ ਕੀਤਾ ਜਾਏਗਾ ਕਿਸੇ ਵੀ ਕਾਸਟ ਤੇ। ਗੱਲ ਇਹ ਹੈ ਕਿ ਪੈਸਾ ਜਿਹੜਾ ਉਹ ਸਰਕਾਰਾਂ ਦਾ ਨਹੀਂ, ਉਹ ਲੋਕਾਂ ਦਾ ਹੁੰਦਾ। ਜੇ ਪਿਛਲੇ ਜਦੋਂ ਦੀ ਕੇਂਦਰ ਸਰਕਾਰ ਇਹ ਬਣੀ ਹੈ ਐਨਡੀਏ ਦੀ, ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ, ਜੀਐਸਟੀ ਰਜੀਮ ਦੇ ਜ਼ਰੀਏ, ਬਾਕੀ ਸਾਰੀਆਂ ਦੇ ਜ਼ਰੀਏ ਇਹ ਜਿੰਨਾ ਪੈਸਾ ਸੈਂਟਰਲਾਈਜ਼ ਉਹ ਕੇਂਦਰ ਸਰਕਾਰ ਨੇ ਆਪਦੇ ਹੱਥਾਂ ਦੇ ਵਿੱਚ ਕਰ ਲਿਆ। ਹੁਣ ਜੇ ਆਪਾਂ ਮੋਦੀ ਸਰਕਾਰ ਨੇ ਕਿਹੜਾ ਨੋਟ ਛਾਪ ਕੇ ਭੇਜਤੇ ਇਹਨਾਂ ਲੋਕਾਂ ਨੂੰ, ਉਹ ਵੀ ਜੇ ਭੇਜ ਰਹੇ ਨੇ ਤਾਂ ਜਿਹੜਾ ਲੋਕਾਂ ਦਾ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਦੇ ਵਿੱਚੋਂ ਇਕੱਠਾ ਹੋਇਆ ਜੀਐਸਟੀ ਦੇ ਰੂਪ ਦੇ ਵਿੱਚ, ਇਨਕਮ ਟੈਕਸ ਦੇ ਰੂਪ ਦੇ ਵਿੱਚ, ਬਾਕੀ ਟੈਕਸਾਂ ਦੇ ਸੈਸਾਂ ਦੇ ਰੂਪ ਦੇ ਵਿੱਚ, ਉਹ ਕੇਂਦਰ ਸਰਕਾਰ ਕੋਲ ਚੱਲ ਗਿਆ। ਤੇ ਜੇ ਉਹਦੇ ਵਿੱਚੋਂ ਸੱਠ ਪਰਸੈਂਟ ਵਾਪਸ ਆ ਗਿਆ ਤੇ ਇਹਦੇ 'ਚ ਕ੍ਰੈਡਿਟ ਜਾਂ ਨਾ ਕ੍ਰੈਡਿਟ ਲੈਣ ਵਾਲੀ ਕੀ ਗੱਲ ਹੈ? ਨੰਬਰ ਇੱਕ। ਨੰਬਰ ਦੋ, ਜਿਨ੍ਹਾਂ ਨੂੰ ਇਹ ਢਾਈ ਢਾਈ ਲੱਖ ਦੇ ਵੀ ਰਹੇ ਹਾਂ, ਇਹਨਾਂ ਦੇ ਵਿੱਚੋਂ ਵੀ ਸੈਂਟਰਲ ਸੀਜੀਐਸਟੀ ਦੇ ਜ਼ਰੀਏ ਜਿਹੜਾ ਨੌ ਪਰਸੈਂਟ ਹੈ, ਪੱਚੀ ਪੱਚੀ ਹਜ਼ਾਰ ਰੁਪਏ ਤਾਂ ਇਹਨਾਂ ਨੂੰ ਫੇਰ ਦੇਣ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਕੋਲ ਚੱਲ ਜਾਣਾ। ਉਹੀ ਪੈਸਾ ਘੁਲ ਮੁੜ ਕੇ ਕੰਨ ਚਾਹੇ ਇੱਧਰੋਂ ਫੜ ਲਓ, ਚਾਹੇ ਕੰਨ ਇੱਧਰੋਂ ਫੜ ਲਓ, ਲੋਕਾਂ ਦਾ ਪੈਸਾ ਲੋਕਾਂ ਕੋਲ ਆ ਰਿਹਾ। ਫੇਰ ਵੀ ਮੈਂ ਧੰਨਵਾਦ ਹੈ ਜਿਹੜਾ ਉਹ ਕੇਂਦਰ ਸਰਕਾਰ ਦਾ ਵੀ, ਮੋਦੀ ਸਾਹਿਬ ਦਾ ਵੀ, ਉਹ ਮੇਰੀ ਛੋਟੀ ਭੈਣ ਦਾਮਨ ਬਾਜਵਾ ਦਾ ਵੀ, ਉਹ ਮੈਂ ਪ੍ਰਧਾਨ ਮੁੱਖ ਮੰਤਰੀ ਸਾਹਿਬ ਦਾ ਵੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਤਾਂ ਇਹਨਾਂ ਲੋਕਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਮਾਣ ਬਖਸ਼ਿਆ। ਤੇ ਜੇ ਉਹ ਸੱਠ ਪਰਸੈਂਟ ਕਹਿੰਦੇ ਨੇ, ਮੇਰੀ ਛੋਟੀ ਭੈਣ ਕਹਿੰਦੀ ਹੈ ਕਿ ਸੱਠ ਪਰਸੈਂਟ ਕੇਂਦਰ ਦਾ ਮੰਨ ਲਿਆ, ਚਾਲੀ ਪਰਸੈਂਟ ਪੰਜਾਬ ਸਰਕਾਰ ਦਾ, ਤੇ ਫਿਰ ਸਕੀਮ ਦਾ ਜਿਹੜਾ ਨਾਂ ਹੈ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਕਿਉਂ, ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਆਵਾਸ ਯੋਜਨਾ ਕਿਉਂ ਨਹੀਂ ਹੈਗੀ ਜੀ? ਮੁੱਖ ਮੰਤਰੀ ਦਾ ਨਾਮ ਵੀ ਐਡ ਕਰਾ ਦਿਓ, ਜਮੀ ਗੱਲ ਮੁੱਕ ਜੂਗੀ। ਫਿਰ ਇੱਕ ਮੈਂ ਉਹਨਾਂ ਦੀ ਗੱਲ ਸੁਣੀ ਮੇਰੀ ਛੋਟੀ ਭੈਣ ਦੀ ਕਿ ਜੀ ਮੈਂ ਆਪਦੇ ਘਰੇ ਪ੍ਰੋਗਰਾਮ ਕਿਉਂ ਰੱਖਿਆ। ਦੇਖੋ ਇਸ ਤਰ੍ਹਾਂ ਕਿ ਇਹ ਤਾਂ ਸਰਕਾਰ ਦਾ ਪ੍ਰੈਰੋਗੇਟਿਵ ਹੁੰਦਾ ਕਿ ਕਿੱਥੇ ਪ੍ਰੋਗਰਾਮ ਰੱਖਣਾ ਹੈ। ਨੰਬਰ ਇੱਕ, ਮੈਂ ਤਾਂ ਮੇਰੀ ਉਸ ਛੋਟੀ ਭੈਣ ਨੂੰ ਵੀ, ਦਾਮਨ ਨੂੰ ਵੀ ਬੇਨਤੀ ਕਰੂੰਗੀ, ਭੈਣੇ ਤੇਰਾ ਆਪਦਾ ਘਰ ਹੈ, ਤੂੰ ਵੀ ਆ ਜਾ, ਆਪਾਂ ਇਕੱਠੇ ਵੰਡ ਦਾਂਗੇ, ਕੀ ਦਿੱਕਤ ਹੈ? ਔਰ ਫਿਰ ਨਾਲੇ ਕਮੇਟੀ 'ਚ ਇਸ ਕਰਕੇ ਨਹੀਂ ਰੱਖਿਆ ਵੀ ਕਮੇਟੀ 'ਚ ਰੱਖਾਂਗੇ ਉਹ ਤੇ ਦੋ ਤਿੰਨ ਸੌ ਬੰਦੇ, ਚਾਰ ਸੌ ਬੰਦੇ ਦਾ ਲੱਖ ਪੰਜਾਹ ਹਜ਼ਾਰ ਰੁਪਏ, ਲੱਖ ਪੰਜਾਹ ਹਜ਼ਾਰ ਰੁਪਏ ਦਾ ਖਰਚਾ ਪਊ, ਕਿਉਂ ਸ਼ਹਿਰ ਤੇ ਬੋਝ ਪਾਵਾਂ, ਮੇਰੇ ਕੋਲ ਆਉਣਗੇ ਚਾਹ ਪੀ ਜਾਣਗੇ। ਸੋ ਇਹਦੇ 'ਚ ਇਹ 'ਚ ਮਸਲਾ ਕੀ ਹੈ?
ਆਉਣੀ ਜਿਹੜੀ ਅੱਜ ਦੀ ਆਉਣੀ ਜਿਹੜੀ ਅੱਜ ਦੀ ਰਾਜਨੀਤੀ ਹੈ, ਕਿਸ ਤਰ੍ਹਾਂ ਦੀ ਇਲੈਕਸ਼ਨਾਂ ਦੇ ਦੌਰਾਨ ਸ਼ਬਦਾਵਲੀ ਚੱਲ ਰਹੀ ਹੈ, ਪਰਚੇ ਹੋ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਲੀਡਰਾਂ ਨੂੰ?
ਹਾਂ, ਦੇਖੋ ਇਸ ਤਰ੍ਹਾਂ ਜੀ ਕਿ ਸ਼ਬਦਾਵਲੀ ਹੈ ਜਿਹੜੀ ਔਰ ਕੰਡਕਟ ਹੈ ਜਿਹੜਾ, ਉਹ ਰਾਜਨੀਤਿਕ ਪਾਰਟੀਆਂ ਦਾ ਤੇ ਲੀਡਰਾਂ ਦਾ ਉਹ ਬੜਾ ਸਾਫ਼, ਸੁੱਚਾ ਔਰ ਉੱਚਾ ਹੋਣਾ ਚਾਹੀਦਾ। ਲੋਕ ਲੀਡਰਾਂ ਵੱਲ ਦੇਖਦੇ ਨੇ ਕਿ ਕਿਹੋ ਜਿਹੀ ਡਾਇਰੈਕਸ਼ਨ, ਕਿਹੋ ਜਿਹੀ ਲੀਡ, ਕਿਹੋ ਜਿਹਾ ਰਾਹ ਅਸੀਂ ਸਮਾਜ ਨੂੰ ਦਿਖਾਉਂਦੇ ਆ। ਪਰ ਜਿਹੋ ਜਿਹੀ ਹਲਕੀ ਸ਼ਬਦਾਵਲੀ ਵਰਤ ਲਈ ਜਾਂਦੀ ਅੱਜ ਕੱਲ੍ਹ, ਮੈਂ ਉਹਦੇ ਹੱਕ ਦੇ ਵਿੱਚ ਨਹੀਂ ਆ। ਜਿਹੜੇ ਰਾਜਨੀਤਿਕ ਮਤਭੇਦ ਨੇ, ਵਖਰੇਵੇਂ ਨੇ, ਉਹ ਹੁੰਦੇ ਆਏ ਨੇ ਤੇ ਹੁੰਦੇ ਰਹਿਣਗੇ, ਪਰ ਇੱਕ ਮਰਿਆਦਾ ਜਿਹੜੀ ਸ਼ਬਦਾਂ ਦੀ, ਉਹ ਜ਼ਰੂਰ ਹੋਣੀ ਚਾਹੀਦੀ ਹੈ।